ਹਾਂਜੀ ਸੰਗਤੋ, ਦਰਸ਼ਨ ਕਰੋ ਰਾਤ ਦੇ ਗੁਰਦੁਆਰਾ ਸਾਹਿਬ ਤਖਤ Shri keshgarh sahib. ਕਿੱਡਾ ਸੋਹਣਾ ਵਿਊ ਆ, ਕਿੰਨੀ ਵਧੀਆ ਲਾਈਟਿੰਗ ਵਗੈਰਾ ਹੋਈ ਆ। ਤੇ ਰਸਤੇ ਦੇ ਵਿੱਚ ਆਹ ਲੜੀਆਂ ਬੰਦ ਆ। ਗੁਰਦੁਆਰਾ ਸਾਹਿਬ ਉਚਾਈ ਦੇ ਉੱਪਰ ਆ ਤੇ ਇੱਕ ਉੱਚ- ਉੱਚਾ ਹੋਣ ਕਰਕੇ ਤੇ ਕਿੰਨਾ ਸੋਹਣਾ ਲੱਗ ਰਿਹਾ ਸਾਹਮਣੇ, ਲਾਈਟਿੰਗ ਵਗੈਰਾ ਬੜੀ ਸੋਹਣੀ। ਵੇਖੋ, ਰਾਤ ਤਕਰੀਬਨ ਸਾਢੇ ਕੁ ਸੱਤ ਵੱਜ ਗਿਆ। ਰਸਤਿਆਂ ਦੇ ਵਿੱਚ ਉਧਰ ਤਾਂ ਮੇਨ ਰੋਡ ਤੇ ਤਾਂ ਉਹੀ ਮਾਹੌਲ ਆ, ਦਿਨ ਨੂੰ ਵੀ ਰਸ਼ ਜਿਹੜਾ ਜ਼ਿਆਦਾ ਲੱਗ ਰਿਹਾ, ਪਰ ਇੱਧਰ ਸੰਗਤ ਅੱਗੇ ਨਾਲੋਂ ਥੋੜ੍ਹਾ ਜਿਹਾ ਜਿਹੜਾ ਘੱਟ ਲੱਗ ਰਹੀ ਹੈ। ਕਰੋ ਦਰਸ਼ਨ। ਸਤਿਨਾਮ ਸ਼੍ਰੀ ਵਾਹਿਗੁਰੂ, ਲੱਖ ਲੱਖ ਵਧਾਈਆਂ। ਬਾਈਕ ਸਾਡਾ ਇਦੋਂ ਅੱਗੇ ਖੜਾ ਕਿਲੋ ਡੇਢ ਕਿਲੋਮੀਟਰ। ਅਸੀਂ ਟੂਰਨਾਮੈਂਟ ਦੇਖਣ ਗਏ ਸੀ ਪਿੱਛੇ, ਪਰ ਉੱਥੇ ਕਿਤੇ ਜਗ੍ਹਾ ਹੀ ਨਹੀਂ ਮਿਲੀ ਖੜਨ ਨੂੰ, ਇੰਨਾ ਜ਼ਿਆਦਾ ਰਸ਼ ਸੀਗਾ, ਦਿਖਦਾ ਨਹੀਂ ਸੀ ਪਿੱਛੋਂ, ਤਾਂ ਕਰਕੇ ਵਾਪਸ ਮੁੜਿਆ ਫਿਰ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਆਥਣ ਦੇ ਤਕਰੀਬਨ ਸੱਤ ਵੱਜ ਗਏ ਆ। ਸੱਤ ਵਜੇ ਵੀ ਜਿਹੜਾ ਐਨ ਫੁੱਲ ਸੰਗਤ ਦਾ ਜਾਮ ਆ, ਲਗਾਤਾਰ ਜਿਹੜੀ ਸੰਗਤ ਪਹੁੰਚ ਰਹੀ ਆ ਤੇ ਟਰਾਲੀਆਂ ਅੱਗੇ ਲਈ ਤਾਂ ਜਾਂਦੇ ਆ ਗੱਭਰੂ, ਉਵੇਂ ਹੀ ਫਿਰ ਗਾਂਹ ਵਾਪਸ ਮੁੜੇ ਆਉਂਦੇ ਆ, ਕਿਉਂਕਿ ਅੱਗੇ ਜਗ੍ਹਾ ਹੈ ਨਹੀਂ ਲਾਉਣ ਵਾਸਤੇ। ਹਾਰਨ ਪਤਾ ਨਹੀਂ ਕਿਉਂ ਵਜਾਉਂਦੇ ਆ ਵੀ ਅੱਗੇ ਜਦੋਂ ਟਰੈਕਟਰਾਂ ਦੇ ਜਿਹੜੀਆਂ ਸਪੈਸ਼ਲ ਸਕਰੀਨਾਂ ਲਵਾਈਆਂ। ਹੋਲਾ ਮਹੱਲਾ ਦੋ ਹਜ਼ਾਰ ਪੱਚੀ, ਬਹੁਤ ਟਰੈਕਟਰ ਲੰਘੇ ਆ। ਟਰਾਲੀਆਂ ਹਜੇ ਵੀ ਆ ਰਹੀਆਂ, ਏਸੀ ਵਾਲੀ ਟਰਾਲੀ ਆ, ਏਅਰ ਕੰਡੀਸ਼ਨ ਬੁਲਟ ਦਾ ਲੱਗਾ ਹੋਇਆ। ਬਹੁਤ ਲਗਜ਼ਰੀ ਟਰਾਲੀਆਂ ਟਰੂਲੀਆਂ ਹੁਣ ਅੱਜ ਕੱਲ੍ਹ ਬਣਾਈਆਂ ਨੇ। ਜਦੋਂ ਦਾ ਆਪਣਾ ਕਿਸਾਨ ਅੰਦੋਲਨ ਚੱਲਿਆ, ਉਦੋਂ ਬਾਅਦ ਬਹੁਤ ਜਿਹੜੇ ਇਦਾਂ ਦੇ ਟਰਾਲੇ ਵੱਡੇ ਤਿਆਰ ਕੀਤੇ ਲੋਕਾਂ ਨੇ, ਜਿਹਦੇ ਵਿੱਚ ਪੈਣਾ ਕਰਨਾ ਬਹਿਣਾ, ਸਹੂਲਤਾਂ, ਚਾਰਜਰ, ਲਾਈਟਾਂ ਲੂਟਾਂ, ਟੀਵੀ, ਬਹੁਤ ਚੀਜ਼ਾਂ ਲਾਈਆਂ।
ਸੰਗਤਾਂ ਦਾ ਰਸ਼ ਤੁਸੀਂ ਦੇਖ ਸਕਦੇ ਹੋ, ਚਾਰ ਚੁਫੇਰੇ ਬਹੁਤ ਜਿਹੜੀ ਜ਼ਿਆਦਾ ਭੀੜ। ਹਾਂ, ਮੇਨ ਰਸਤਾ ਜਿਹੜਾ ਦਰਬਾਰ ਸਾਹਿਬ ਨੂੰ ਜਾਣ ਵਾਲਾ, ਕਿਤੇ ਤਿਲ ਸਿੱਟਣ ਨੂੰ ਥਾਂ ਨਹੀਂ, ਇੰਨੀ ਜਿਹੜੀ ਸੰਗਤ। ਇਹ ਜਿਹੜੀ ਗੁਰਦੁਆਰਾ ਸਾਹਿਬ ਦੇ ਸੱਜੇ ਹੱਥ ਵਾਲੀ ਪਾਰਕਿੰਗ ਆ, ਇਹਦੇ ਵਿੱਚ ਵੀ ਇਹ ਆ ਵੀ ਜਿਹੜਾ ਟਾਈਮ ਨਾਲ ਪਹਿਲਾਂ ਪਹਿਲਾਂ ਜਿਨ੍ਹਾਂ ਨੇ ਲਾਤੇ ਆਪਦੇ ਮੋਟਰਸਾਈਕਲ ਸਕੂਟਰ, ਉਹ ਠੀਕ ਆ। ਮੁੜ ਕੇ ਜਿਹੜੀ ਚੀਜ਼ ਆ ਹੁਣ ਇੰਨੇ ਰਸ਼ ਦੇ ਵਿੱਚ ਕੱਢਣੀ ਤੇ ਦੁਬਾਰਾ ਇੱਥੇ ਅੰਦਰ ਲੈ ਕੇ ਆਉਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ। ਤੇ ਪਿੱਛੇ ਇੱਕ ਉਹ ਉੱਥੇ ਜੇ ਲਾਈਟਿੰਗ ਵਗੈਰਾ ਹੋਈ ਸੀ, ਸ਼ੋਅ ਵਗੈਰਾ ਜਿਵੇਂ ਹੁੰਦਾ, ਸਟੇਜ ਜਿਹਾ ਲੱਗਿਆ ਸੀ, ਉਹ ਵੇਹਨੇ ਚੈੱਕ ਕਰਦੇ ਕੀ ਆ। ਤੇ ਬਾਕੀ ਅੱਜ ਟੂਰਨਾਮੈਂਟ ਵੀ ਹੈ। ਟੂਰਨਾਮੈਂਟ ਦਾ ਅੱਜ ਕੱਲ੍ਹ ਕਿਵੇਂ ਦਿਨ ਆ?
ਅੱਜ ਮੇਰੇ ਖਿਆਲ ਦੇ ਵਿੱਚ ਤੇਰਾਂ ਤਰੀਕ ਆ, ਬਾਰਾਂ ਤੇਰਾਂ ਦਾ ਹੀ ਸ਼ਾਇਦ, ਚੌਦਾਂ ਲਾਸਟ ਦਿਨ ਹੀ ਆ ਫਿਰ ਅੱਜ।
ਅੱਜ ਚੌਦਾਂ ਹੋ ਗਈ ਅੱਜ, ਅੱਜ ਸ਼ਾਇਦ Anandpur Sahib ਟੂਰਨਾਮੈਂਟ ਦਾ ਲਾਸਟ ਦਿਨ ਆ। ਜਾ ਇੱਥੇ ਜਿਹੜਾ ਸੰਗਤਾਂ ਦੇ ਰਹਿਣ ਵਾਸਤੇ ਇੱਕ ਜਿਹੜਾ ਵੱਡਾ ਸ਼ੈੱਡ ਪਾਇਆ ਹੋਇਆ, ਜਿਹੜਾ ਪਲਾਸਟਿਕ ਜਿਹਦਾ ਆਰਟੀਫਿਸ਼ੀਅਲ ਹੁੰਦੀ ਤਰਪਾਲ ਜੀ, ਉਹ ਵੇ ਉਹ ਸੰਗਤਾਂ ਵਾਸਤੇ ਗੱਲ ਰਹਿਣ ਬਸੇਰਾ ਬਣਾਇਆ ਹੋਇਆ, ਜਿਹੜੀ ਸੰਗਤ ਆਉਣ ਜਾਣ ਰਾਤ ਨੂੰ ਪੈਣ ਨੂੰ ਇੱਥੇ ਸੰਗਤ ਜਿਹੜੀ ਆ ਕੇ ਗੁਰਦੁਆਰਾ ਸਾਹਿਬ ਦੀ ਜਿਹੜੀ ਸੱਜੇ ਹੱਥ ਸਟੇਜ ਆ, ਆ ਸੱਜੇ ਹੱਥ ਪਾਰਕਿੰਗ ਆ, ਇੱਥੇ ਤੁਸੀਂ ਆ ਕੇ ਆਪਦਾ ਆਪਦੀ ਨਿਗਰਾਨੀ ਨਾਲ ਸਮਾਨ ਸਮੂਨ ਸੰਭਾਲ ਕੇ ਇੱਥੇ ਤੁਸੀਂ ਰਾਤ ਕੱਟ ਸਕਦੇ ਹੋ। ਤੇ ਨਾਲ ਇੱਧਰ ਇੱਧਰਲੇ ਪਾਸੇ ਜਿਹੜਾ ਫਲੱਸ਼ਾਂ ਦਾ ਵੀ ਪ੍ਰਬੰਧ ਹੈਗਾ। ਨਹਾਉਣ ਨੂਣ ਕਰਨ ਦਾ ਤਾਂ ਔਖਾ ਹੋ ਜਾਂਦਾ, ਜਾਣੀ ਤੁਸੀਂ ਸਵੇਰੇ ਲੈਟਰਿਨ ਵਗੈਰਾ ਜਾ ਸਕਦੇ ਹੋ। ਦੇਖੋ ਅੱਜ ਕੱਲ੍ਹ ਇਹੋ ਜਿਹੀਆਂ ਟਰਾਲੀਆਂ ਤਿਆਰ ਕੀਤੀਆਂ ਬਹੁਤ ਲੋਕਾਂ ਨੇ, ਡਬਲ ਡਬਲ ਟਾਇਰ ਵੱਡੇ ਲਾਏ ਆ, ਤੇ ਇਹ ਸਿਰਫ ਘੁੰਮਣ ਫਿਰਨ ਨੂੰ ਜਾਂ ਸ਼ੌਂਕ ਨਾਲ ਸਫਰ ਸੁਫਰਾਂ ਤੇ ਲਿਜਾਣ ਨੂੰ ਮੋਸਟਲੀ ਜ਼ਿਆਦਾਤਰ ਤਾਂ ਜ਼ਿਆਦਾਤਰ ਯਾਤਰਾਵਾਂ ਤੇ ਜਾਣ ਵਾਸਤੇ ਬਣਾਈਆਂ। ਕਈਆਂ ਮੁੰਡਿਆਂ ਨੇ ਇਹ ਗੱਲ ਕੀਤੀ ਸੀ। ਸਾਹਮਣੇ ਜਿਹੜਾ Anandpur Sahib ਰੇਲਵੇ ਸਟੇਸ਼ਨ ਆ, ਟ੍ਰੇਨ ਤੇ ਵੀ ਤੁਸੀਂ ਆ ਸਕਦੇ ਹੋ। ਮੇਰੇ ਖਿਆਲ ਆ ਲੁਧਿਆਣਾ ਤੋਂ ਟ੍ਰੇਨ ਜਿਹੜੀ Anandpur Sahib ਨੂੰ। ਤੇ ਰਸ਼ ਬਹੁਤ ਜ਼ਿਆਦਾ ਰਸ਼। ਹਾਂ ਦੋਸਤੋ, ਅੱਜ ਜਿਹੜੀ ਚੌਦਾਂ ਤਰੀਕ ਆ, ਹੋਲਾ ਮਹੱਲਾ ਦੀਆਂ ਤਰੀਕਾਂ ਜਿਹੜੀਆਂ ਹੈਗੀਆਂ ਚੌਦਾਂ, ਪੰਦਰਾਂ ਤੇ ਸੋਲਾਂ, ਤੇ ਸੋਲਾਂ ਤਰੀਕ ਦੀ ਜਿਹੜੀ ਸਮਾਪਤੀ ਆ। ਬਾਕੀ ਜਿਹੜੀ ਸੰਗਤ ਪਹਿਲਾਂ ਆ ਜਾਂਦੀ ਹੈ ਉਹ ਵਾਪਸੀ ਇੱਕ ਅੱਧਾ ਦਿਨ ਲਾ ਕੇ ਵਾਪਸ ਮੁੜਨਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਆ ਲਗਾਤਾਰ। ਜੇ ਲੋਕ ਇੱਥੇ ਇੰਨਾ ਰੁਕ ਜਾਣ ਤੇ ਇੱਥੇ ਤਾਂ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਏ ਜਿਹੜੀ ਇੰਨੀ ਭੀੜ ਹੋ ਜਾਵੇ। ਲਗਾਤਾਰ ਗੱਡੀਆਂ ਆਈ ਜਾਂਦੀਆਂ, ਟਰੈਕਟਰ ਟਰਾਲੀਆਂ, ਤੇ ਲਗਾਤਾਰ ਜਿਹੜੀਆਂ ਵਾਪਸ ਜਾਣ ਵਾਲੇ ਵੀ ਤਕਰੀਬਨ ਉਨੀ ਸੰਗਤ ਹੈਗੀ ਆ। ਆਹ ਵੇਖੋ ਟਰੱਕ ਦੀਆਂ ਬਾਡੀਆਂ ਤਾਂ ਤੱਕ ਲੋਕ ਦੋ ਦੋ ਛੱਤਾਂ ਬਣਾ ਕੇ।
ਭੇਜਦੇ ਆ ਗੁਰੂ ਸਾਹਿਬ ਚੜ੍ਹਦੀ ਕਲਾ।
ਆਇਓ ਜੀ ਆਇਓ, ਗੁਰੂ ਦੀਆਂ ਸੰਗਤਾਂ ਲਾ ਲਓ ਸੰਗਤਾਂ।
ਟੂਰਨਾਮੈਂਟ ਦਾ ਮਾਹੌਲ ਵੀ ਜਿਹੜਾ ਪੂਰਾ ਭਖਿਆ ਹੋਇਆ, ਬਹੁਤ ਭੀੜ ਆ ਤੇ ਦੂਰੋਂ ਤੁਹਾਨੂੰ ਦਿਖਾਉਣੇ ਆ।
ਇੱਕ ਵਾਰੀ ਰਣਜੀਤ ਝੰਡੇ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ, ਕਿ ਜਨਨੀ ਜਨੇ ਤੇ ਭਗਤ ਜਨੇ ਕਿਆ। ਜੈਲੀ ਦੇ ਸਪੀਕਰਾਂ ਤੋਂ ਆਵਾਜ਼ ਆਉਂਦੀ ਪੁਣ ਪੁਣ ਕੇ, ਆਉਂਦਾ ਇਹ ਸਵਾਦ ਜਿਵੇਂ ਬੱਬੂ ਮਾਨ ਸੁਣ ਕੇ, ਐ ਹੋਣਾ ਮੈਚ ਦਾ ਨਜ਼ਾਰਾ ਵੱਖਰਾ ਮੇਰੇ ਮਿੱਤਰੋ। ਰਿਆਜ਼ ਸਾਹਿਬ ਮੈਚ ਸਿਰਾ ਹੋਣਾ, ਮੈਚ ਕਿਹੜਾ ਸਿਰਾ ਹੋਣਾ। ਸਾਡੇ ਜੱਗਾ ਚੱਕਰ ਜੀ, ਚਰਨ ਸੂਜਾਪੁਰ ਵਿਲਾ ਗੱਲ ਦੀਨੇ ਵਾਲਿਆ ਪਿੱਕੀ ਢਿੱਲੋਂ।
Anandpur sahib ਜਦੋਂ ਆਪਾਂ ਜਾਂਦੇ ਹਾਂ, Anandpur sahib ਤੋਂ ਸਾਹਮਣੇ ਪਹਾੜ ਦੀਂਦਾ ਨੈਣਾ ਦੇਵੀ ਮਾਤਾ ਦਾ ਮੰਦਿਰ। Anandpur sahib ਤੋਂ ਤਕਰੀਬਨ ਵੀਹ ਇੱਕੀ ਕਿਲੋਮੀਟਰ ਆ। ਸਾਹਮਣੇ ਪਹਾੜ ਦੇ ਉੱਤੇ ਲਾਈਟ ਜਗਦੀ, ਤੁਹਾਨੂੰ ਜ਼ੂਮ ਕਰਕੇ ਦਿਖਾਈਏ ਤਾਂ ਇੱਥੇ ਮਾਤਾ ਚੰਤ ਮਾਤਾ ਨੈਣਾ ਦੇਵੀ ਦਾ ਮੰਦਿਰ ਤਕਰੀਬਨ ਵੀਹ ਕੁ ਕਿਲੋਮੀਟਰ ਵਾਟ ਪੈਂਦੀ ਆ ਸ੍ਰੀ Anandpur sahib ਤੋਂ। ਭੀੜ ਬਹੁਤ ਜ਼ਿਆਦਾ ਸੀਗੀ ਉੱਥੇ। ਰਾਤ ਨੂੰ ਨੈਣਾ ਦੇਵੀ ਨੂੰ ਜਾਂਦੇ ਹੋਏ ਪਹਾੜੀ ਦੇ ਉੱਤੋਂ ਸਾਹਮਣੇ Anandpur sahib ਦਾ ਵਿਊ ਦਿਖ ਰਿਹਾ, ਸਾਰਾ Anandpur sahib ਰੂਪਨਗਰ ਦਿਖ ਰਿਹਾ, ਸਾਹਮਣੇ ਦਰਬਾਰ ਸਾਹਿਬ ਇੱਥੋਂ ਦਿਖ ਰਿਹਾ। ਉਹ ਲਾਈਟਿੰਗ ਜਿੱਥੇ ਹੋ ਰਹੀ ਹੈ ਉਹਦੇ ਨਾਲ ਆ ਜਿੱਥੇ ਵੱਡੀਆਂ ਲਾਈਟਾਂ ਆਹ ਗੁਰਦੁਆਰਾ ਸਾਹਿਬ। ਥੋੜ੍ਹਾ ਜਿਹਾ ਮਤਲਬ ਲਾਈਟ ਕਰਕੇ ਹੁਣ ਮਾੜਾ ਮੋਟਾ ਦੀਂਦਾ, ਦਿਨੇ ਊਂ ਚਿੱਟਾ ਚਿੱਟਾ ਬਿਲਡਿੰਗ ਦੀਂਦੀ ਹੋ ਤੇ ਆ ਸਾਰਾ ਸ਼ਹਿਰ Anandpur sahib ਰੂਪਨਗਰ ਦਿਖਦਾ। ਵੀਡੀਓ ਦੇਖਣ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਰਾਤ ਆਪਾਂ ਹੋਲੇ ਮਹੱਲੇ ਤੋਂ ਜਿਹੜਾ ਨੈਣਾ ਦੇਵੀ ਵਾਲੇ ਰਸਤੇ ਵੱਲ ਨੂੰ ਇੱਧਰ ਨੂੰ ਆ ਗਏ ਸੀਗੇ, ਕਿਉਂਕਿ ਉੱਥੇ ਰਾਤ ਨੂੰ ਬੈਣ ਪੂਣ ਦਾ, ਬਹਿਣ ਦਾ, ਲੈਟਰੀਨ ਪਿਸ਼ਾਬ ਸਾਰੀਆਂ ਦੀ ਚੀਜ਼ਾਂ ਦੀ ਦਿੱਕਤ ਆ, ਬਹੁਤ ਪ੍ਰੋਬਲਮ ਆ ਉੱਥੇ। ਤਾਂ ਕਰਕੇ ਇੱਧਰ ਨੂੰ ਬਹੁਤ ਲੋਕ ਆ ਰਹੇ ਸੀਗੇ ਵੀ ਇੱਧਰ ਕਿਤੇ ਕਮਰਾ ਕੁਮਰਾ ਮਿਲ ਜੂ ਰਾਤ ਨੂੰ। ਤੇ ਪਰ ਇੱਥੇ ਕਮਰੇ ਮਤਲਬ ਜੇ ਤਾਂ ਤੁਸੀਂ ਟਾਈਮ ਨਾਲ ਆ ਜਾਂਦੇ ਹੋ ਤਾਂ ਤੁਹਾਨੂੰ ਕਮਰੇ ਮਿਲ ਜਾਂਦੇ ਆ, ਜੇ ਤੁਸੀਂ ਲੇਟ ਹੁੰਦੇ ਹੋ ਤਾਂ ਜਿਹੜਾ ਰੇਟ ਬਹੁਤ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਈਆ ਕਮਰਿਆਂ ਦਾ ਆਮ ਮੰਗਦੇ ਆ, ਜਿਨ੍ਹਾਂ ਦਾ ਆਮ ਸੀਜ਼ਨ ਦੇ ਵਿੱਚ ਪੰਜ ਸੱਤ ਸੌ ਰੁਪਈਆ ਹੁੰਦਾ। ਤੇ ਬਿਹਤਰ ਆ ਵੀ ਜ਼ਿਆਦਾ ਤੁਸੀਂ ਟਾਈਮ ਨਾਲ ਆ ਜਾਓ, ਜਾਂ ਫਿਰ ਤੁਸੀਂ ਰਸਤੇ ਦੇ ਵਿੱਚ ਹੀ ਲੈ ਲਓ, ਮੰਦਿਰ ਤੱਕ ਪਹੁੰਚਣ ਦੀ ਕੋਸ਼ਿਸ਼ ਨਾ ਕਰੋ। ਮੰਦਿਰ ਦੇ ਨੇੜੇ ਜਿੰਨਾ ਜਾਓਗੇ ਉਨੇ ਥੋੜ੍ਹਾ ਜਿਹਾ ਰੇਟ ਵਧੀ ਜਾਂਦਾ ਤੇ ਉੱਥੇ ਰਸ਼ ਵੀ ਜ਼ਿਆਦਾ ਹੁੰਦਾ, ਕਿਉਂਕਿ ਸਾਰਿਆਂ ਨੂੰ ਐਂ ਹੁੰਦਾ ਵੀ ਉੱਥੇ ਪਹੁੰਚੀਏ, ਵੀ ਪਹੁੰਚ ਕੇ ਜਿਹੜਾ ਉੱਥੇ ਦੇਖੀ ਵੀ ਉੱਥੇ ਮਿਲ ਜੂ। ਜਿਹੜਾ ਤੁਹਾਨੂੰ ਰਸਤੇ 'ਚ ਜਿੱਥੇ ਵੀ ਮਿਲੀ ਜਾਂਦਾ ਉੱਥੇ ਤੁਸੀਂ ਕਮਰਾ ਲੈ ਲਓ ਤਾਂ ਵਧੀਆ ਰਹੋਗੇ। ਆਹ ਸਾਡੇ ਹੋਟਲ ਦਾ ਪਿੱਛੇ ਵਿਊ ਸੀਗਾ। ਨੈਣਾ ਦੇਵੀ ਮੰਦਿਰ ਤੋਂ ਚਾਰ ਪੰਜ ਕਿਲੋਮੀਟਰ ਥੱਲੇ ਨੂੰ ਉਤਰ ਕੇ ਆ। ਇੱਥੇ ਰੇਟ ਰੂਟ ਜਾਇਜ਼ ਆ, ਹਜ਼ਾਰ ਪੰਦਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਕਮਰਾ ਮਿਲ ਜਾਂਦਾ ਵਧੀਆ। ਚੱਲਦੇ ਹਾਂ ਹੋਲੇ ਮਹੱਲੇ 'ਤੇ ਤੇ ਅੱਜ ਵੇਖਦੇ ਹਾਂ ਕਿਵੇਂ ਮਾਹੌਲ।